ਕਨੇਡਾ ਦੇ ਸ਼ਹਿਰ Surrey ਵਿੱਚ ਹਾਲੇ ਦੋ ਦਿਨ ਹੀ ਆਇਆਂ ਨੂੰ ਹੋਏ ਸਨ ਕਿ Surrey ਵਿੱਚ ਰਹਿੰਦੇ ਦੋਸਤਾਂ ਦਾ ਫੋਨ ਆਇਆ ਕਿ ਦੋ ਦਿਨ ਫੁੱਟਬਾਲ ਦੇ ਮੈਚ ਚੱਲਣਗੇ ਤੇ ਅਸੀਂ ਇਸ ਟੂਰਨਾਮੈਂਟ ਨੂੰ ਦੇਖਣ ਲਈ ਗਰਾਊਂਡ ਵਿੱਚ ਪਹੁੰਚੇ ਤਾਂ ਦੇਖ ਕੇ ਕਨੇਡਾ ਵਿੱਚ ਪੰਜਾਬ ਦੀ ਝਲਕ ਨਜ਼ਰ ਆਈ। ਇਸ ਟੂਰਨਾਮੈਂਟ ਦੀ ਸਭ ਤੋਂ ਖਾਸ ਗੱਲ ਇਹ ਲੱਗੀ ਕਿ ਛੋਟੇ ਬੱਚਿਆਂ ਤੋਂ ਲੈ ਕੇ ਸੱਠ ਸਾਲ ਤੱਕ ਵੱਖ-ਵੱਖ ਵਰਗ ਉਮਰ ਦੀਆਂ ਟੀਮਾਂ ਖੇਡਦੀਆਂ ਨਜ਼ਰ ਆਈਆਂ। Surrey ਦੀਆਂ ਵੱਖ-ਵੱਖ ਗਰਾਊਂਡਾਂ ਵਿੱਚ ਜ਼ਿਆਦਾਤਰ ਪੰਜਾਬੀ ਕਮਿਊਨਿਟੀ ਦੇ ਲੋਕ ਨਜ਼ਰ ਆਏ। ਗਰਾਊਂਡ ਵਿੱਚ ਅਠੱਤੀ ਪਲੱਸ ਦਾ ਮੈਚ ਚੱਲ ਰਿਹਾ ਸੀ ਤੇ ਸ਼ੰਕਰ ਪਿੰਡ ਦੇ ਸੀਨੀਅਰ ਖਿਡਾਰੀ ਜੱਸਾ ਤੱਖਰ, ਜਪਿੰਦਰ ਵਿਦੇਸ਼ਾ ਤੇ ਪ੍ਰਭ ਤੱਖਰ ਨੂੰ ਬਾਰਾਂ ਤੇਰਾਂ ਸਾਲ ਤੋਂ ਬਾਅਦ ਖੇਡ ਮੈਦਾਨ ਵਿੱਚ ਦੇਖਿਆ। ਮੈਚ ਦੇਖ ਇੰਜ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਸ਼ੰਕਰ ਖਾਲਸਾ ਹਾਈ ਸਕੂਲ ਦੀ ਗਰਾਊਂਡ ਵਿੱਚ ਮੈਚ ਚੱਲ ਰਿਹਾ ਹੋਵੇ। ਉਦੋਂ ਤਾਂ ਵੱਖਰੀ ਹੀ ਗੱਲ ਹੋ ਗਈ ਜਦੋਂ ਸ਼ੰਕਰ ਦਾ ਕਬੱਡੀ ਦਾ ਮਹਾਨ ਖਿਡਾਰੀ ਘੁੱਗਾ ਸ਼ੰਕਰੀਆ ਸ਼ੰਕਰ ਪਿੰਡ ਦੇ ਹੀ ਹੋਰ ਨੌਜਵਾਨਾਂ ਵਿੱਚ ਬੈਠਾ ਨਜ਼ਰ ਆਇਆ ਤੇ ਜਦੋਂ ਇਸ ਮਹਾਨ ਖਿਡਾਰੀ ਨਾਲ ਕਨੇਡਾ ਦੇ ਇਸ ਖੇਡ ਮੇਲੇ ਵਿੱਚ ਦੋ ਦਿਨ ਲਗਾਤਾਰ ਸਮਾਂ ਬਿਤਾਇਆ ਤਾਂ ਬਹੁਤ ਹੀ ਚੰਗਾ ਲੱਗਾ। ਜਿੱਥੇ ਉਹ ਇੱਕ ਕਬੱਡੀ ਦਾ ਮਹਾਨ ਖਿਡਾਰੀ ਹੈ, ਉਵੇਂ ਹੀ ਉਹ ਬਹੁਤ ਹੀ ਹਸਮੁਖ ਸੁਭਾਅ ਦਾ ਤੇ ਮਿਲਣਸਾਰ ਸੁਭਾਅ ਦਾ ਮਾਲਕ ਹੈ। ਘੁੱਗੇ ਨੇ ਆਪਣੇ ਪੁਰਾਣੇ ਵੇਲੇ ਦੀਆਂ ਯਾਦਗਾਰੀ ਗੱਲਾਂ ਸੁਣਾਈਆਂ ਜੋ ਬਾਰ-ਬਾਰ ਸੁਣਨ ਨੂੰ ਜੀਅ ਕਰਦਾ ਸੀ। ਕਿਵੇਂ ਇਹ ਖਿਡਾਰੀ ਖੇਡ ਨੂੰ ਪਿਆਰ ਕਰਦਾ ਸੀ ਤੇ ਉਸ ਪੁਰਾਣੇ ਵੇਲੇ ਦੇ ਖਿਡਾਰੀਆਂ ਦਾ ਕਿਰਦਾਰ ਕਿੰਨਾ ਉੱਚਾ ਤੇ ਸੁੱਚਾ ਸੀ। Surrey ਦੇ ਇਸ football tournament ਵਿੱਚ ਵੱਖ-ਵੱਖ ਵਰਗ ਦੀਆਂ ਤਕਰੀਬਨ ਸੌ ਤੋਂ ਵੱਧ ਟੀਮਾਂ ਨੇ ਭਾਗ ਲਿਆ। ਇੱਥੇ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਭਾਗ ਲੈ ਰਹੇ ਛੋਟੇ ਬੱਚਿਆਂ ਦੇ ਮਾਪੇ ਉਹਨਾਂ ਨੂੰ ਨਾਲ ਆ ਕੇ ਬਹੁਤ ਹੀ ਉਤਸ਼ਾਹਿਤ ਕਰ ਰਹੇ ਸਨ। ਟੂਰਨਾਮੈਂਟ ਕਮੇਟੀ ਦਾ ਪ੍ਰਬੰਧ ਬਹੁਤ ਹੀ ਵਧੀਆ ਸੀ ਤੇ ਇਹ ਕਨੇਡਾ ਦਾ ਫੁੱਟਬਾਲ ਖੇਡ ਮੇਲਾ ਬਹੁਤ ਹੀ ਯਾਦਗਾਰੀ ਹੋ ਨਿਬੜਿਆ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।